ਲੋ ਵੀ ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਅੱਜ ਨੈਟਫਲਿਕਸ ਤੇ ਬਾਈ ਅਮਰ ਸਿੰਘ ਚਮਕੀਲਾ ਦੀ ਮੂਵੀ ਆ ਗਈ ਆ। ਸੋ ਬਾਰਾਂ ਅਪ੍ਰੈਲ ਆ, ਜਿਹੜਾ ਦਰਸ਼ਕਾਂ ਦੀ ਕਸੌਟੀ ਤੇ ਬਿਲਕੁਲ ਖਰੀ ਉਤਰਨੀ ਹੈ ਬਾਈ ਅਮਰ ਸਿੰਘ ਚਮਕੀਲਾ ਦੀ ਮੂਵੀ, ਕਿਉਂਕਿ ਇਮਤਿਆਜ਼ ਅਲੀ ਨੇ ਜ਼ਮੀਨੀ ਪੱਧਰ ਤੇ ਬਾਈ ਅਮਰ ਸਿੰਘ ਚਮਕੀਲਾ ਬਾਰੇ ਜਾਣਕਾਰੀ ਹਾਸਲ ਕਰਕੇ ਇਸ ਮੂਵੀ ਨੂੰ ਅਮਲੀ ਜਾਮਾ ਪਹਿਨਾਇਆ ਆ। ਚਮਕੀਲਾ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਜਿਹੜੀ ਆ ਧਮਾਕੇਦਾਰ ਐਂਟਰੀ ਦੇਖ ਰਹੇ ਆ ਤੁਸੀਂ ਕਿ ਕਿਵੇਂ ਜਿਹੜਾ ਮੀਡੀਆ ਦੇ ਰੂਬਰੂ ਹੋ ਕੇ ਇਮਤਿਆਜ਼ ਅਲੀ, ਦਲਜੀਤ ਦਸਾਂਝ, ਪਰਨੀਤੀ ਚੋਪੜਾ ਜਿਹੜੇ ਸਾਰੀ ਜਾਣਕਾਰੀ ਦਿੰਦੇ ਆ ਬਾਈ ਅਮਰ ਸਿੰਘ ਚਮਕੀਲਾ ਦੀ ਸਾਰੀ ਮੂਵੀ ਨੂੰ ਲੈ ਕੇ। ਸੋ ਬਾਈ ਅਮਰ ਸਿੰਘ ਚਮਕੀਲਾ ਨੂੰ ਪਿਆਰ ਕਰਨ ਵਾਲੇ ਜਿਹੜੇ ਕਰੋੜਾਂ ਸਰੋਤੇ ਆ, ਉਹ ਅੱਜ ਬਾਈ ਅਮਰ ਸਿੰਘ ਚਮਕੀਲਾ ਦੀ ਭੂਮਿਕਾ ਦੇ ਵਿੱਚ ਦਲਜੀਤ ਦਸਾਂਝ ਤੇ ਪਰਨੀਤੀ ਚੋਪੜਾ ਨੂੰ ਦੇਖਣਗੇ ਨੈਟਫਲਿਕਸ ਦੇ ਉੱਤੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਬਾਇਓਪਿਕ ਦਾ ਬਾਈ ਅਮਰ ਸਿੰਘ ਚਮਕੀਲਾ ਦੀ ਦਾ, ਜਿਹੜੀ ਫਾਈਨਲੀ ਅੱਜ ਬਾਰਾਂ ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਆ। ਸੋ ਮਿੱਤਰੋ, ਉਡੀਕ ਆ ਕਿ ਇਹ ਫਿਲਮ ਜਿਹੜੀ ਆ ਵੱਡੇ ਪੱਧਰ ਤੇ ਧਮਾਲ ਮਚਾਏਗੀ। ਫਿਲਮ ਦੀ ਰਿਲੀਜ਼ ਨੂੰ ਲੈ ਕੇ ਇਮਤਿਆਜ਼ ਅਲੀ, ਦਲਜੀਤ ਦਸਾਂਝ ਤੇ ਉਹਨਾਂ ਦੀ ਸਾਰੀ ਜਿਹੜੀ ਟੀਮ ਆ, ਉਹਨਾਂ ਨੇ ਮੀਡੀਆ ਦੇ ਰੂਬਰੂ ਹੁੰਦੇ ਹੋਏ ਫਿਲਮ ਬਾਰੇ ਕੁਝ ਰੋਚਕ ਜਾਣਕਾਰੀਆਂ ਸਾਂਝੀਆਂ ਕੀਤੀਆਂ ਤੇ ਇਸ ਦੇ ਨਾਲ ਹੀ ਇਸ ਮੌਕੇ ਉਹਨਾਂ ਦੇ ਨਾਲ ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਵਾਈਫ ਆ ਗੁਰਮੇਲ ਕੌਰ, ਉਹ ਵੀ ਹਾਜ਼ਰ ਹੁੰਦੇ ਆ। ਬਾਈ ਚਮਕੀਲਾ ਦੀ ਜਿਹੜੀ ਬੇਟੀ ਆ ਅਮਨਦੀਪ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਦੇ ਆ ਤੇ ਇਸ ਦੇ ਨਾਲ ਹੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਪੁੱਤਰ ਜੈਮਲ ਚਮਕੀਲਾ, ਜੈਮਲ ਚਮਕੀਲੇ ਨੂੰ ਵੀ ਦੇਖਿਆ ਜਾਂਦਾ ਨਾਲ। ਤੁਸੀਂ ਦੇਖਿਆ ਹੋਣਾ ਕਈ ਇੰਟਰਵਿਊਆਂ ਦੇ ਵਿੱਚ ਜੈਮਲ ਚਮਕੀਲਾ ਨੇ ਇਤਰਾਜ਼ ਜ਼ਾਹਰ ਕੀਤਾ ਸੀ ਕਿ ਦਲਜੀਤ ਦਸਾਂਝ ਇਸ ਫਿਲਮ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਮਿਲੇ ਨਹੀਂ। ਕਈ ਇੰਟਰਵਿਊਆਂ ਦੇ ਵਿੱਚ ਉਹਨਾਂ ਨੇ ਇਸ ਗੱਲ ਤੇ ਇਤਰਾਜ਼ ਜ਼ਾਹਰ ਕੀਤਾ ਸੀ, ਪਰ ਅੱਜ ਜਦੋਂ ਫਿਲਮ ਦੇ ਰਿਲੀਜ਼ ਹੋਣ ਤੋਂ ਬਿਲਕੁਲ ਪਹਿਲਾਂ ਮੀਡੀਆ ਦੇ ਰੂਬਰੂ ਹੁੰਦੇ ਆ ਦਲਜੀਤ ਦਸਾਂਝ, ਪਰਨੀਤੀ ਚੋਪੜਾ ਤੇ ਇਮਤਿਆਜ਼ ਅਲੀ, ਉਸ ਤੋਂ ਪਹਿਲਾਂ ਜਿਹੜਾ ਅਮਰ ਸਿੰਘ ਚਮਕੀਲੇ ਦੀ ਸਾਰੀ ਫੈਮਿਲੀ, ਗੁਰਮੇਲ ਕੌਰ ਉਹਨਾਂ ਦੀ ਬੇਟੀ, ਉਹਨਾਂ ਦੇ ਜਵਾਈ, ਇਸ ਦੇ ਨਾਲ ਹੀ ਜਿਹੜਾ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਬੇਟੇ ਜੈਮਲ ਚਮਕੀਲਾ ਤੇ ਉਹਨਾਂ ਦੀ ਨੂੰਹ, ਇਹ ਸਾਰੇ ਜਿਹੜੇ ਆ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੇ ਆ ਬਾਈ ਅਮਰ ਸਿੰਘ ਚਮਕੀਲਾ ਦੀ ਮੂਵੀ ਬਾਰੇ ਜਿਹੜੀ ਸਾਂਝ ਪਾਉਂਦੇ ਆ। ਸੋ ਉਮੀਦ ਆ ਕਿ ਇਹ ਫਿਲਮ ਜਿਹੜੇ ਵੱਡੇ ਪੱਧਰ ਤੇ ਧਮਾਲ ਮਚਾਏਗੀ।
ਰਾਤੀ ਮੈਸਮਪੁਰ ਪਿੰਡ ਵੇ।
ਦੋਸਤੋ, ਵੀਡੀਓ ਦੇ ਅੰਤ ਵਿੱਚ ਇਹ ਚੁਬਾਰਾ ਤੁਹਾਨੂੰ ਦਿਖਾ ਰਹੇ ਹਾਂ ਸਾਰਾ,
ਮੈਸਮਪੁਰ ਪਿੰਡ ਵੇ ਸਾਡੀ
ਕਿਉਂਕਿ ਫਿਲਮ ਬਾਰੇ ਤਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਹੀ ਦਿੱਤੀ ਹੈ।
ਮਾਰਿਆ
ਆ ਲਾਸਟ ਵਿੱਚ ਜਿਹੜੇ ਇਹ ਵੀਡੀਓ ਸ਼ਾਰਟ ਤੁਹਾਨੂੰ ਇਸੇ ਕਰਕੇ ਦਿਖਾ ਰਹੇ ਹਾਂ ਕਿਉਂਕਿ ਪਿੰਡ ਮਹਿਸਮਪੁਰ ਦਾ ਇਹ ਉਹ ਚੁਬਾਰਾ ਆ।
ਨਾ ਕਦੇ ਨਾ ਕਦੇ ਹੋਣੀਆਂ ਕਤਲ ਆਵਾਜ਼ਾਂ।
ਤੇ ਸਾਹਮਣੇ ਆ ਜ਼ੂਮ ਕਰਕੇ ਦਿਖਾਉਣਾ ਇਹ ਉਹ ਘਰ ਆ ਜਿੱਥੇ ਵਿਆਹ ਦਾ ਮਾਹੌਲ ਸੀ ਤੇ ਬਾਈ ਅਮਰ ਸਿੰਘ ਚਮਕੀਲਾ ਆਪਣਾ ਅਖਾੜਾ ਲਾਉਣ ਲਈ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਆਏ ਹੋਏ ਸਨ।
ਲੋਕੀ ਫਿਰਨ।